ਫਿਰ ਮਿਲਣਾ। ਫਿਰ ਪੂਰਾ ਕੌਣ ਹੋਇਆ? ਪੂਰਾ ਗੁਰ ਹੋਇਆ। ਅਧੂਰਾ ਗੁਰ ਹੈ ਪਹਿਲਾਂ, ਜਿੰਨਾ ਚਿਰ ਮਨ ਨਹੀਂ ਉਹਦਾ ਮੰਨਿਆ ਹੋਇਆ। ਜਦ ਉਹਦਾ ਮਨ ਮੰਨ ਗਿਆ, ਫਿਰ ਗੁਰ ਪੂਰਾ, ਪੂਰੇ ਗੁਰ ਕਾ ਸੁਣੋ ਉਪਦੇਸ਼। ਇਹ ਪੂਰੇ ਗੁਰ ਕਾ ਉਪਦੇਸ਼ ਹੈ। ਫਿਰ ਬਾਣੀ ਪ੍ਰਗਟ ਹੁੰਦੀ ਉਹ ਤੇ ਬਾਅਦ। ਪੂਰਾ ਗੁਰ ਦਾ ਮਤਲਬ ਇੱਕ ਹੋ ਗਿਆ। ਇਸ ਨੂੰ ਸਾਬਤ ਸੂਰਤ ਕਹਿੰਦੇ ਨੇ, ਇਸ ਨੂੰ ਦਸਤਾਰ ਸਿਰਾ ਕਹਿੰਦੇ ਨੇ। ਦਸਤਾਰ ਸਿਰੇ ਦਾ ਥੋੜਾ ਜਿਹਾ ਫਰਕ ਹੈ। ਦਸਤਾਰ ਸਿਰਾ ਜ਼ਿਆਦਾ ਜਾਂ ਹੁਕਮ ਪ੍ਰਗਟ ਹੋ ਜਾਵੇ, ਪੂਰਾ ਪਹਿਲਾਂ ਹੀ ਹੋ ਗਿਆ। ਪੂਰਾ ਤਾਂ ਹੋ ਗਿਆ, ਮਨ ਜਾਂ ਮੰਨ ਗਿਆ, ਜਦੇ ਮਿਲਣ ਹੋ ਗਿਆ। Nanak ਮਿਲ ਗੁਰਮੁਖੀ ਮਿਲਣ ਸਹਿਜੇ ਮਿਲ ਗਿਆ। ਹੁਣ ਮਿਲੇ ਦੇ ਬਾਅਦ ਜਦ ਇਹਦੇ ਅੰਦਰ ਇਹਨੂੰ ਜਦ ਸ਼ਬਦ ਪ੍ਰਗਟ ਹੋਣਾ ਹੈ, ਧੁਰ ਕੀ ਬਾਣੀ ਆਉਣੀ ਹੈ, ਧੁਰ ਕੀ ਬਾਣੀ ਆਈ ਤੇ ਚਿੰਤਾ ਉਦੋਂ ਮਿਟਣੀ ਹੈ ਸਾਰੀ। ਅਜੋ ਤਾਂ ਮਨੇ ਮੰਨਿਆ, ਪੂਰੀ ਚਿੰਤਾ ਨਹੀਂ ਮਿਟੀ। ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ ਜਨ Nanak ਸੱਚ ਵਖਾਣਾ। ਫਿਰ ਸੱਚ ਦਾ ਵਖਿਆਨ ਹੋਣਾ। ਦਿਆਲ ਪੁਰਖ ਮਿਹਰਬਾਨਾ ਕਿਉਂ ਗਿਆ? ਦਿਆਲ ਪੁਰਖ ਦਿਆਲ ਹੋ ਗਿਆ, ਉਹਨੇ ਬਾਣੀ ਭੇਜਤੀ, ਉਹਨੇ ਦਇਆ ਕੀਤੀ, ਦਿਆਲ ਪੁਰਖ ਨੇ ਦਇਆ ਕੀਤੀ। ਧੁਰ ਕੀ ਬਾਣੀ ਆ ਗਈ, ਧੁਰ ਕੀ ਬਾਣੀ ਸੁਣਾਤੀ ਮੈਨੂੰ ਦਿਆਲ ਪੁਰਖ ਨੇ। ਦਿਆਲ ਪੁਰਖ ਮਿਹਰਬਾਨ ਹੋ ਗਿਆ। ਫਿਰ Nanak ਨੇ ਸੱਚ ਦਾ ਵਖਿਆਨ ਕੀਤਾ। ਦਿਆਲ ਪੁਰਖ ਮਿਹਰਬਾਨ ਕੌਣ ਹੈ? ਉਹ Guru ਹੈ। ਉਹਦਾ ਸ਼ਬਦ ਹੈ ਧੁਰ ਕੀ ਬਾਣੀ, ਸ਼ਬਦ Guru. ਉਹ Guru ਦਾ ਸ਼ਬਦ ਹੈ। ਇਹ ਕੌਣ ਹੈ? ਵਖਿਆਨ ਕਰਨ ਵਾਲਾ ਕੌਣ ਹੈ? ਇਹ ਸਤਿਗੁਰ ਹੈ। ਜਦੋਂ ਧੁਰ ਕੀ ਬਾਣੀ ਆਉਂਦੀ ਹੈ ਫਿਰ ਸਤਿਗੁਰ ਦਾ ਜਨਮ ਹੁੰਦਾ ਹੈ। ਜਿਹਨੂੰ
ਸਤਿਗੁਰੂ
ਕਹਿ ਵਿਦ ਪੁਰਖਾ ਜਨਮ ਵਟਾਇਆ, ਉਹ ਵਟਾਇਆ ਕਹਿ ਰਹੇ ਨੇ। ਉਹ ਕਹਿ ਰਹੇ ਸਤਿਗੁਰ ਕੇ ਜਨਮੇ ਗਵਨ ਵਟਾਇਆ। ਆਵਾ ਗਾਉਣ ਚੋਂ ਜਦ ਮਿਟ ਗਿਆ ਫਿਰ ਜਨਮ ਵਟ ਗਿਆ। ਜਿੰਨਾ ਚਿਰ ਆਉਣ ਜਾਣ ਚ ਮਨ ਕਲਪਨਾ ਦੇ ਵਿੱਚ ਜਨਮ ਨਹੀਂ ਹੋਇਆ, ਵਟਿਆ ਨਹੀਂ ਜਨਮ, ਸੰਸਾਰੀ ਦਾ ਸੰਸਾਰੀ ਰਹਿ ਗਿਆ। ਕਾਹੇ ਕੋ ਤੈਂ ਇਹ ਮਨ ਲਾਇਆ, ਕਾਹਦੇ ਨਾਲ ਜੋੜ ਲਿਆ ਤੈਂ ਮਨ? ਜੀਵਨ ਬਦਲ ਗਿਆ ਤੇਰਾ। ਆਸਾ ਮਨਸਾ ਕੇ ਵਿਦ ਖਾਈ, ਕੇ ਵਿਦ ਜੋਤ ਨਿਰੰਤਰ ਪਾਈ। ਪਿੱਛੇ ਕਰਕੇ ਆਇਆ ਨਾ ਇਹਦਾ, ਤਾਂ ਪੁੱਛਦੇ ਨੇ ਉਹ, ਐਵੇਂ ਨਹੀਂ ਪੁੱਛਦੇ। ਪ੍ਰੈਕਟੀਕਲੀ ਜੋ ਦੇਖਦੇ ਨੇ Nanak ਨੂੰ, ਉਹ ਕਹਿੰਦੇ ਤਾਂ ਬਾਲਾ ਨੇ ਥੋੜੀ ਉਮਰ ਕਰਕੇ, ਪਰ ਜੋ ਦੇਖ ਰਹੇ ਨੇ ਗੁਣ, ਉਹ ਤੋਂ ਹੈਰਾਨ ਨੇ।
ਇਹ ਅਵਸਥਾ ਨੂੰ ਦੇਖ ਕੇ ਹੈਰਾਨ ਨੇ, ਐਡੀ ਉੱਚੀ ਅਵਸਥਾ, ਐਡਾ ਉੱਚਾ ਗਿਆਨ ਕਿੱਥੋਂ ਆ ਗਿਆ, ਕਿਹੜਾ ਧਰਮ ਸੀ, ਕਿਹਨੇ ਚਲਾਇਆ, ਕਿਹੜਾ Guru ਸੀ, ਕਦੋਂ ਤੋਂ ਚੱਲਿਆ? ਉਹ ਸਵਾਲ ਇਹੀ ਕੀਤੇ ਸੀ।
Nanak ਨਿਹਚਲ ਮਿਲਣ ਸਹਿਜੇ।
ਮਿਲਣ ਜਿਹੜਾ ਹੈਗਾ ਮਨ ਦਾ ਮਿਲਣ ਕੀ ਹੈ? ਜਦੋਂ ਮਨ ਅਡੋਲ ਹੋ ਜਾਂਦਾ, ਨਿਸ਼ਚਲ ਹੋ ਜਾਂਦਾ, ਨਹੀਂ ਚੱਲਦਾ, ਚਲਾਇਮਾਨ ਮਨ ਜਦੋਂ ਟਿਕ ਜਾਂਦਾ ਫਿਰ ਇੱਕ ਹੈ, ਉਦੋਂ ਹੀ ਇਹਨੂੰ ਪਤਾ ਲੱਗਦਾ ਮੈਂ ਇੱਕ ਹਾਂ, ਹਮੇਸ਼ਾ ਲਈ ਇੱਕ ਹੋ ਜਾਂਦਾ। ਫਿਰ ਮਿਲਣ ਸਹਿਜ, ਇਹੀ ਸਹਿਜ ਅਵਸਥਾ। ਸਹਿਜ ਅਵਸਥਾ 'ਚ ਤਾਂ ਮਿਲਣਾ, ਸੁੰਨ ਅਵਸਥਾ ਦੇ ਵਿੱਚ ਮਿਲਣ ਨਹੀਂ ਹੈ। ਜੇ ਸੁੰਨ ਅਵਸਥਾ 'ਚ ਮਿਲਣ ਹੈ ਦੇਖੋ, ਤਾਂ ਉਸ ਮਿਲਣ ਦਾ ਇਹਨੂੰ ਗਿਆਨ ਨਹੀਂ ਹੈ। ਜਿਹੜੇ ਮਿਲਣ ਦਾ ਗਿਆਨ ਨਹੀਂ, ਮਿਲਣ ਕਾਹਦਾ? ਸੁੰਨ ਦੇ ਵਿੱਚ ਵੀ ਮਿਲਣਾ, ਸੁੱਤਾ ਪਿਆ ਵੀ ਚਲਾ ਜਾਂਦਾ ਘਰੇ, ਪਰ ਉਹਦਾ ਗਿਆਨ ਕੋਈ ਨਹੀਂ ਹੈ। ਜਾਂ ਜਾਗਦਾ ਮਿਲਦਾ ਗਿਆਨ ਫੇਰ ਹੈ ਮਿਲਣ ਦਾ।
ਜਾਗਤੇ ਕੋ ਜਾਗਤਾ ਮਿਲੇ।
ਜਾਗਤੇ ਕੋ ਜਾਗਤਾ ਮਿਲੇ। ਜਾਂ ਅੰਦਰ ਜਿਹੜਾ ਹੈਗਾ ਸਤਿਗੁਰ ਜਾਗਤਾ ਹੈ ਦਿਓ, ਜਦ ਜਾਗ ਕੇ ਉਹਨੂੰ ਮਿਲਦਾ, ਫਿਰ ਸੁਪਨਾ ਹਮੇਸ਼ਾ ਲਈ ਬੰਦ ਹੋ ਜਾਂਦਾ। ਇਹ ਜਿਹੜਾ ਸੰਸਾਰ ਸੁਪਨਾ, ਸੁਪਨਾ ਨਹੀਂ ਰਹਿੰਦਾ, ਇਹ ਸੁਪਨਾ ਝੂਠਾ ਸਾਬਤ ਹੋ ਜਾਂਦਾ। ਸੁਪਨੇ ਦਾ ਨਫਾ ਨੁਕਸਾਨ, ਸੁਪਨੇ ਦੇ ਰਿਸ਼ਤੇ, ਸੁਪਨੇ ਦੀ ਧਨ ਦੌਲਤ, ਸੁਪਨੇ ਦਾ ਸੰਸਾਰੀ ਇੱਜ਼ਤ ਜਾਂ ਬੇਇੱਜ਼ਤੀ, ਸੁਪਨੇ ਦਾ ਨਫਾ ਨੁਕਸਾਨ ਕੋਈ ਬੇਅਸਰ ਹੋ ਜਾਂਦਾ, ਬੇਅਸਰ, ਕੋਈ ਅਸਰ ਨਹੀਂ। ਸੁਪਨੇ ਦਾ ਘਾਟਾ ਵਾਧਾ ਕੋਈ ਅਸਰ ਨਹੀਂ। ਫਿਰ ਸੁਪਨਾ ਸੰਸਾਰ, ਹੁਣ ਤੱਕ ਸੰਸਾਰ ਅਸੀਂ ਰੋਜ਼ ਪੜ੍ਹਦੇ ਹਾਂ, ਰੋਜ਼ ਕਹਿੰਦੇ ਹਾਂ ਸੁਪਨਾ, ਪਰ ਮੰਨਿਆ ਹੋਇਆ ਸੱਚ ਹੈ।